ਭ੍ਰਿਸ਼ਟਾਚਾਰ ਦੇ ਇਲਜ਼ਾਮਾਂ 'ਚ ਘਿਰੀ ਦਿੱਲੀ ਸਿੱਖ ਗੁਰਦੁਆਰਾ ਕਮੇਟੀ 'ਚ ਗੋਲਕ ਦੀ ਦੁਰਵਰਤੋਂ ਕਰਨ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਪੰਜਾਬ ਕੇਸਰੀ ਅਖਬਾਰ ਨੇ ਆਪਣੀ ਇੱਕ ਰਿਪੋਰਟ ਰਾਹੀਂ ਇਹ ਦਾਅਵਾ ਕੀਤਾ ਹੈ ਕਿ DSGMC ਵੱਲੋਂ FATEH TV ਨਾਂ ਦੇ ਚੈਨਲ ਨੂੰ ਲੱਖਾਂ ਦਾ ਫਾਇਦਾ ਪਹੁੰਚਾਇਆ ਗਿਆ ਹੈ, ਜਿੱਥੇ ਪਹਿਲਾਂ ਨਵੰਬਰ 2015 ਤੱਕ ਕਮੇਟੀ ਦੇ ਪ੍ਰੋਗਰਾਮਾਂ ਦੇ ਟੈਲੀਕਾਸਟ ਲਈ ਚੈਨਲ ਨੂੰ ਮਹਿਜ਼ 11,000 ਰੁਪਏ ਦਿੱਤੇ ਜਾ ਰਹੇ ਸਨ, ਉੱਥੇ ਹੀ ਜਨਵਰੀ 2016 ਵਿੱਚ ਇਹ ਰਕਮ ਤਕਰੀਬਨ 2.5 ਲੱਖ ਦੇ ਨੇੜੇ ਜਾ ਪੁੱਜੀ। ਚੈਨਲ ਨੇ 15 ਜਨਵਰੀ 2016 ਨੂੰ ਕਮੇਟੀ ਨੂੰ ਇੱਕ ਚਿੱਠੀ ਭੇਜੀ ਸੀ, ਜਿਸ 'ਚ ਉਸ ਨੇ ਲਾਈਵ ਤੇ ਰਿਕਾਰਡਡ ਪ੍ਰੋਗਰਾਮਾਂ ਦੇ ਟੈਲੀਕਾਸਟ ਲਈ ਆਪਣੇ ਰੇਟ ਭੇਜੇ ਸਨ। ਇਸ 'ਚ ਲਾਈਵ ਟੀਵੀ ਲਈ 70,000, 2 ਘੰਟੇ ਦੀ ਰਿਕਾਰਡਿੰਗ ਲਈ 13,000, ਗੂੰਜਾਂ ਸਿੱਖ ਵਿਰਸੇ ਦੀਆਂ ਹਫ਼ਤਾਵਾਰੀ ਪ੍ਰੋਗਰਾਮ ਲਈ 50,000, 4 ਤੋਂ 5 ਘੰਟੇ ਦੇ ਲਾਈਵ ਟੈਲੀਕਾਸਟ ਲਈ 1.25 ਲੱਖ ਤੇ ਉਸੇ ਦਿਨ 2 ਸੈਸ਼ਨ ਪ੍ਰੋਗਰਾਮ ਲਈ 1 ਲੱਖ ਰੁਪਏ ਦਾ ਰੇਟ ਦੱਸਿਆ ਗਿਆ ਸੀ ਤੇ ਇਸ ਨੂੰ ਕਮੇਟੀ ਨੇ ਕੁਝ ਕੁ ਰੇਟ ਘਟਾ ਕੇ ਪਾਸ ਵੀ ਕਰ ਦਿੱਤਾ ਸੀ। ਪਾਸ ਕੀਤੇ ਗਏ ਪੱਤਰ ਵਿੱਚ ਪ੍ਰਧਾਨ manjit singh GK, general ਸਕੱਤਰ majinder singh sirsa ਸਮੇਤ ਮੀਡੀਆ ਸਲਾਹਕਾਰ PARMINDER PAL ਸਿੰਘ ਦੇ ਹਸਤਾਖਰ ਵੀ ਨੇ, ਜਿਸ ਤੇ ਸਿਰਸਾ ਦਾ ਕਹਿਣਾ ਹੈ ਕਿ ਉਹਨਾਂ ਦੀ ਗੈਰ ਹਾਜ਼ਰੀ 'ਚ ਇਸ ਪੱਤਰ ਨੂੰ ਮਨਜ਼ੂਰੀ ਦਿੱਤੀ ਗਈ ਤੇ ਚੈੱਕ ਸਾਈਨ ਕੀਤੇ ਗਏ ਤੇ ਲੱਖਾਂ ਰੁਪਏ ਦਾ ਭੁਗਤਾਨ ਉਦੋਂ ਹੀ ਕੀਤਾ ਗਿਆ ਜਦੋਂ ਉਹ ਮੌਜੂਦ ਨਹੀਂ ਸਨ। ਸਿਰਸਾ ਨੇ ਇਸ ਪੂਰੇ ਮਾਮਲੇ ਦੀ ਜਾਂਚ ਕਰਾਉਣ ਦੀ ਮੰਗ ਕੀਤੀ ਹੈ, ਜਿਸ ਤੇ ਤਤਕਾਲੀ ਪ੍ਰਧਾਨ manjit singh GK ਦਾ ਆਪਣੇ ਬਚਾਅ 'ਚ ਕਹਿਣਾ ਹੈ ਕਿ ਰੇਟ ਲਿਸਟ ਵਿੱਚ ਸਿਰਫ ਉਹਨਾਂ ਦੇ ਨਹੀਂ ਸਗੋਂ ਸਿਰਸਾ ਦੇ ਵੀ ਸਾਈਨ ਨੇ ਤੇ ਜੇ ਸਿਰਸਾ ਨੂੰ ਲੱਗਦਾ ਹੈ ਕਿ ਉਹਨਾਂ ਦੇ ਹਸਤਾਖਰਾਂ ਦੀ ਦੁਰਵਰਤੋਂ ਹੋਈ ਹੈ ਤਾਂ ਉਹਨਾਂ ਨੂੰ ਇਸ ਤੇ FIR ਕਰਾਉਣੀ ਚਾਹੀਦੀ ਹੈ। ਅਖਬਾਰ ਮੁਤਾਬਕ ਫਤਿਹ ਚੈਨਲ ਨੂੰ 2 ਸਾਲਾਂ 'ਚ ਤਕਰੀਬਨ 60 ਲੱਖ ਰੁਪਏ ਦਾ ਭੁਗਤਾਨ ਕੀਤਾ ਜਾ ਚੁੱਕਿਆ ਹੈ, ਜਦਕਿ ਚੈਨਲ ਦੇ ਪ੍ਰਬੰਧਕਾਂ ਨੇ ਐਨੀ ਰਕਮ ਮਿਲਣ ਤੋਂ ਇਨਕਾਰ ਕੀਤਾ ਹੈ। ਫਤਿਹ ਚੈਨਲ ਦੀ ਪ੍ਰੋਗਰਾਮ ਡਾਇਰੈਕਟਰ ਹਰਵਿੰਦਰ ਸਿੰਘ ਕੌਰ ਦਾ ਕਹਿਣਾ ਹੈ ਕਿ ਲੰਘੇ 2 ਵਰ੍ਹਿਆਂ ਤੋਂ ਦਿੱਲੀ ਕਮੇਟੀ ਨੇ ਉਹਨਾਂ ਦੀ 10 ਲੱਖ ਰੁਪਏ ਦੀ ਪੇਮੈਂਟ ਦੱਬ ਰੱਖੀ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਕਮੇਟੀ ਦੀ ਕਾਰਜਕਾਰਨੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਚੱਲਦਿਆਂ ਪਹਿਲਾਂ ਹੀ ਭੰਗ ਹੋ ਚੁੱਕੀ ਹੈ ਤੇ manjit singh GK ਤੇ ਇਸ ਵੇਲੇ ਕੋਰਟ ਕੇਸ ਵੀ ਚੱਲ ਰਿਹਾ ਹੈ। ਸੋ ਇੱਕ ਇੱਕ ਕਰਕੇ ਖੁਲਾਸੇ ਹੋ ਰਹੇ ਨੇ ਕਿ ਗੁਰੂ ਕੀ ਗੋਲਕ ਨੂੰ ਕਿਸ ਤਰ੍ਹਾਂ ਬਾਦਲ ਦਲ ਹੇਠ ਕੰਮ ਕਰਨ ਵਾਲੀਆਂ ਕਮੇਟੀਆਂ ਵੱਲੋਂ ਲੁੱਟਿਆ ਜਾ ਰਿਹਾ ਹੈ। ਲੋੜ ਇਸ ਸਮੇਂ ਸੰਗਤ ਨੂੰ ਸੁਚੇਤ ਹੋਣ ਦੀ ਹੈ, ਨਹੀਂ ਤਾਂ ਇਹ ਲੁੱਟ ਖਸੁੱਟ ਰੂਪ ਬਦਲ ਬਦਲ ਕੇ ਬਾਦਸਤੂਰ ਐਸੇ ਤਰ੍ਹਾਂ ਚੱਲਦੀ ਹੀ ਰਹੇਗੀ।
ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।